ਕੀ ਹੋ ਗਿਆ ਇੱਧਰ ਨੂੰ?
ਅੱਜ ਅਸੀਂ ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ, ਸ- ਬਠਿੰਡਾ ਦਾ ਜੋ ਪਿੰਡ ਮਲੋਟ ਰੋਡ, ਬਠਿੰਡਾ ਰੋਡ ਦੇ ਸਥਿਤ ਪਿੰਡ ਬੱਲੂਆਣਾ, ਅਸੀਂ ਉੱਥੇ ਬਾਈ ਨੈਬ ਸਿੰਘ ਦੇ ਬਾਗ ਦੇ ਵਿੱਚ ਖੜ੍ਹੇ ਹਾਂ।
ਬਾਈ ਸਤਿ ਸ੍ਰੀ ਅਕਾਲ। ਇਹ ਬੇਰੀਆਂ ਬਾਈ ਜੀ ਆਪਾਂ ਨਾ ਸਾਡੇ ਤਾਏ ਦੇ ਲੜਕੇ ਫੌਜ ਚੋਂ ਰਿਟਾਇਰਮੈਂਟ ਹੋਏ ਸੀਗੇ, ਉਹਨਾਂ ਨੇ ਸਕੀਮ ਜੀ ਲੜਾਈ ਇੱਕ ਦਿਨ ਕਹਿੰਦਾ ਯਾਰ ਆਪਾਂ ਲਾ ਲਈਏ। ਮਾਨ ਤਾਂ ਸਾਡੇ ਕੋਲ ਉਹਨੇ ਉਹਨੇ ਕਿੱਲਾ ਕਿੱਲਾ ਹੀ ਹੈ ਤੇ ਆਪਾਂ ਇਹ ਲਗਭਗ ਚਾਰ ਕਨਾਲਾਂ ਦੇ ਵਿੱਚ ਹੈਗੀਆਂ ਬੇਰੀਆਂ, ਸੌ ਬੇਰੀ ਦੇ ਆਸ-ਪਾਸ ਹੈ। ਬਹੁਤ ਵਧੀਆ ਰਿਜ਼ਲਟ ਹੈ। ਸੌ ਬੇਰ ਹੈ, ਇੱਕ ਥੋੜ੍ਹਾ ਜਿਹਾ ਲੰਮਾ ਹੈ, ਦੂਜਾ ਕਿਹੜਾ ਵੱਜਦਾ ਬਾਲ ਸੁੰਦਰੀ ਹੈ ਕਿ ਕਿਹੜਾ ਹੈ, ਮਿੱਠਾ ਬਹੁਤ ਹੈ। ਪਿਛਲੀ ਵਾਰ ਤਾਂ ਅਸੀਂ ਆਪ ਹੀ ਵੇਚ ਲਏ ਸੀ, ਐਤਕੀ ਇਰਾਦਾ ਕਰਿਆ ਵੀ ਚਲੋ ਯਾਰ ਠੇਕੇ ਤੇ ਦੇ ਦਿੰਦੇ ਆ। ਸਮਝਦੇ ਨਹੀਂ ਸਹੀ ਮੈਨੇ ਜਿਹਨੇ ਵੇਚਣੇ ਇਕੱਲੇ ਬੰਦੇ ਜਿਹਨੂੰ ਔਖਾ ਹੈ। ਲੜਕਾ ਮੇਰਾ ਉਹ ਸਾਥ ਨਹੀਂ ਦਿੰਦਾ ਇਹਦੇ 'ਚ, ਬੇਰੀਆਂ 'ਚ, ਉਹ ਆਪਦਾ ਕੰਮ ਅੱਡ ਕਰਦਾ। ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ ਭਾਈ ਕਰ ਲਾ। ਪਰ ਬੇਰ ਬਹੁਤ ਵਧੀਆ ਬਾਈ ਜੀ, ਫਾਟਕ ਦੇ ਕੋਲ ਹੈ, ਮੇਨ ਨਿਸ਼ਾਨੀ ਇਹ ਹੈ। ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਬੱਤੀ ਇਕਾਨਵੇਂ ਇੱਕ ਸੌ ਤਰਾਨਵੇਂ, ਚੁਰਾਨਵੇਂ ਛੇ ਸੌ ਬੱਤੀ ਇਕਾਨਵੇਂ ਇੱਕ ਸੌ ਤਰਾਨਵੇਂ। ਆਹ ਬੇਰ ਦੇਖੋਗੇ ਤੁਸੀਂ ਹੈਰਾਨ ਮੰਨੋਗੇ ਵੀ ਇੱਕ ਇੱਕ ਬੇਰੀ ਨੂੰ ਐਡੇ ਕੁ ਟੂਨ, ਇਹ ਉਂਗਲ ਵਰਗੀ ਹੈਗੀ ਹੈ ਦੇਖਿਆ ਜਾਵੇ ਤਾਂ, ਤੇ ਇਹਨੂੰ ਘੱਟੋ ਘੱਟ ਸੌ ਬੇਰ ਹੈ। ਥੱਲੇ ਤੱਕ ਦੇਖੋ ਵੀ ਇੰਨਾ ਭਾਰ ਹੈ ਤਾਂ ਅਸੀਂ ਤਾਂ ਇਹਨੇ ਧੰਨ ਜਿਹੜੇ ਚੱਕੀ ਬੈਠੇ ਆ। ਅਜੇ ਇਹਨੇ ਹੋਰ ਵਧਣਾ ਬਾਈ ਜੀ, ਅਜੇ ਜੇ ਇਹਨੇ ਦੇਖਿਆ ਜਾਵੇ ਨਾ ਆਹ ਬੇਰਾਂ ਨੂੰ, ਜਿਵੇਂ ਆਹ ਦੇਖੋ ਤੁਸੀਂ ਇਹ ਆ ਲੈ ਕੋਈ ਗੱਲ ਹੈ, ਇਹ ਇੰਨੇ ਲੱਗੇ ਆ ਕਿ ਹੈਰਾਨ ਮੰਨਦੇ ਅਸੀਂ। ਨਾਲੇ ਕੋਈ ਸਪਰੇਅ ਨਹੀਂ ਕੋਈ ਖਾਸ ਐਵੇਂ ਆਖੀਏ ਕਿਸੇ ਤਰ੍ਹਾਂ ਦੀ ਕਰੀ ਹੈ, ਨਹੀਂ। ਪਹਿਲਾ ਨੰਬਰ ਤਾਂ ਬਿਮਾਰੀ ਕੋਈ ਨਹੀਂ ਪਈ ਯਾਰ ਇਹਨਾਂ ਨੂੰ, ਪੈਂਦੀ ਨਹੀਂ। ਪਿੱਛੇ ਜੇ ਗਰਮੀ ਦੀ ਬਿਮਾਰੀ ਸੀ, ਛਿੰਦਾ ਬਾਈ ਵੀ ਦੱਸਦਾ ਸੀ, ਕਹਿੰਦਾ ਯਾਰ ਸਾਡੇ ਵੀ ਬਿਮਾਰੀ ਜੀ ਪੈ ਗਈ ਸੀ ਬਾਈ, ਤੇ ਉਦੋਂ ਥੋੜ੍ਹੇ ਜਿਹੇ ਖਰਾਬ ਹੋ ਗਏ ਸੀਗੇ। ਆਹ ਦੇਖੋ ਹੁਣ ਤੁਸੀਂ ਹਿਸਾਬ ਲਾਓ ਵੀ ਕਿੱਡੀ ਕੁ ਤੇ ਆਹ ਲੜ ਹੈਗਾ। ਆਹ ਲੈ ਗਿਣੋ ਜੇ ਗਿਣਿਆ ਜਾਵੇ, ਦੇਖੋ ਆਹ ਲੜ ਦੇਖੋ ਮੇਰੇ ਹੱਥ ਦੇ ਵਿੱਚ ਆਈ ਨਾ ਸੀਖਾਂ ਵਾਲੀ ਡੱਬੀ ਵਰਗਾ ਹੈ, ਤੇ ਘੱਟੋ ਘੱਟ ਚੌਵੀ ਬੇਰ ਪੱਚੀ ਹੈ ਇਹਨੂੰ। ਬੇਰ ਬਹੁਤ ਤਗੜੇ ਆ, ਸਿਓ ਬੇਰ ਵੱਜਦਾ ਇਹ, ਬਹੁਤ ਤਗੜੇ ਬੇਰ ਆ। ਠੇਕੇ ਤੇ ਆਪਾਂ ਦੇਣੇ ਆ, ਜੇ ਕੋਈ ਬਾਈ ਚਾਹਵਾਨ ਹੋਵੇ। ਫੋਨ ਨੰਬਰ ਦੱਸਤਾ ਮੈਂ, ਦੁਬਾਰਾ ਫੇਰ ਦੱਸ ਦਿੰਦਾ ਹੈ, ਚੁਰਾਨਵੇਂ ਛੇ ਸੌ ਬੱਤੀ ਇਕਾਨਵੇਂ ਇੱਕ ਸੌ ਤਰਾਨਵੇਂ, ਪਿੰਡ ਬੱਲੂਆਣਾ ਨਜ਼ਦੀਕ, ਮਤਲਬ ਜੇ ਬਠਿੰਡੇ ਤੋਂ ਜਾਈਏ ਨਾ ਆਪਣੇ ਮਲੋਟ ਨੂੰ ਕਿ ਦੜਵੇ ਨੂੰ, ਤੇ ਸੋਲ੍ਹਵੇਂ ਕਿਲੋਮੀਟਰ ਤੇ ਪਿੰਡ ਆਪਣਾ, ਪੰਪ ਲੱਗਿਆ ਹੋਇਆ ਹੈ, ਮੇਨ ਨਿਸ਼ਾਨੀ ਉੱਥੇ ਹੈ। ਇਹ ਜਿਹੜੀਆਂ ਬੇਰੀਆਂ ਫਾਟਕ ਦੇ ਕੋਲ ਹੈ, ਇੱਕੋ ਹੀ ਫਾਟਕ ਹੈ ਬੱਲੂਆਣੇ ਦੀ ਬਾਈ ਜੀ, ਰੇਲਵੇ ਫਾਟਕ ਇੱਕੋ ਹੀ ਹੈ, ਉਹਦੇ ਕੋਲ ਹੀ ਹੈ। ਉੱਥੋਂ ਝਾਕਾਂਗੇ ਨਾ ਬਠਿੰਡੇ ਵਾਲੇ ਪਾਸੇ ਨੂੰ ਤੇ ਸਾਹਮਣੇ ਬੇਰੀਆਂ ਦੀਂਦੀਆਂ। ਬਾਕੀ ਉੱਥੇ ਹੀ ਹੁੰਦੇ ਆ। ਬਾਕੀ ਹੋਰ ਕੋਈ ਕਿਸੇ ਤਰ੍ਹਾਂ ਦੀ ਕੋਈ ਸਕੀਮ ਹੋਵੇ, ਸਾਨੂੰ ਕੋਈ ਸਕੀਮ ਵੀ ਦੱਸ ਸਕਦਾ, ਸਾਡੇ ਨਾਲ ਗੱਲ ਵੀ ਕਰ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ, ਸਦਾ ਹੀ ਫੋਨ ਖੁੱਲ੍ਹਾ ਹੁੰਦਾ ਆਪਣਾ। ਸਤਿ ਸ੍ਰੀ ਅਕਾਲ ਬਾਈ ਜੀ।
ਮਿਲਾਉਣੇ ਆ ਬਾਈ ਸਾਡੇ ਠੇਕੇਦਾਰ ਬਚਨ ਸਿੰਘ ਨੂੰ। ਤੁਸੀਂ ਦੱਸੋ ਬਾਈ ਜੀ ਬੇਰੀਆਂ ਬਾਰੇ ਕਿਵੇਂ ਤੁਹਾਨੂੰ ਲੱਗਦਾ ਵੀ ਬੇਰੀਆਂ ਦਾ ਫਲ ਤੇ
ਸਤਿ ਸ੍ਰੀ ਅਕਾਲ ਜੀ। ਬੇਰੀਆਂ ਨੂੰ ਫਲ ਬਹੁਤ ਵਧੀਆ ਲੱਗਿਆ ਜਾਂਦੇ। ਇਹ ਬੇਰੀਆਂ ਜਿਵੇਂ ਬਾਈ ਨੇ ਦੱਸਿਆ ਸੀ ਨਾ ਵੀ ਕਲਕੱਤਿਓਂ ਬੇਰ ਲਿਆਂਦਾ ਹੈ, ਤੇ ਇੱਥੇ ਇਲਾਕੇ ਦੇ ਵਿੱਚ ਵੀ ਇਹ ਬੇਰੀਆਂ ਇੰਨੀਆਂ ਵਧੀਆ ਤੇ ਇੰਨਾ ਫਲ ਵਧੀਆ ਨਹੀਂ ਲੱਗਿਆ ਜਿੰਨਾ ਇਹ ਬੇਰੀਆਂ ਨੂੰ ਲੱਗਿਆ ਹੋਇਆ।
ਹਾਂਜੀ,
ਇਹ ਆ ਦੇਖੋ, ਇੰਨੀ ਕੁ ਬੇਰੀ ਨੂੰ ਹੱਥ ਲਾਓ, ਪੂਰਾ ਡਬਲ, ਕਿੱਡਾ ਮੋਟਾ ਇਹ। ਇਹਦੇ ਲੱਡੂ ਜਿੱਡਾ ਏਡਾ ਮੋਟਾ ਬਣਨਾ, ਜੇ ਕੋਈ ਆਮ ਆਪਣੇ ਲੱਡੂ ਹੁੰਦੇ ਨਾ ਹਲਵਾਈ ਦੇ, ਉੱਡਾ ਉੱਡਾ ਮੋਟਾ ਬੇਰ ਬਣਨਾ ਇਹ। ਤੇ ਬੇਰ ਹੁਣ ਵੈਸੇ ਤਿਆਰ ਹੈ ਦਸ ਪੰਦਰਾਂ ਦਿਨਾਂ ਤਾਈਂ, ਜਿਹਨੇ ਤੜਾਈ ਕਰਨੀ ਹੈ। ਤੇ ਹੋਰ ਬਾਈ, ਸਤਿ ਸ੍ਰੀ ਅਕਾਲ।
ਹਾਂਜੀ, ਬਾਕੀ ਬਾਈ ਜੀ ਇਹ ਜਿਹੜਾ ਬੇਰੀ ਦਾ ਫਲ ਹੁੰਦਾ ਨਾ, ਇਹ ਪੇਂਦ ਤੋਂ ਤਿਆਰ ਹੁੰਦੀ ਹੈ ਬੇਰੀ। ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ, ਇਹ ਕੁਦਰਤੀ ਖੇਤੀ ਹੈ, ਇਹ ਤੇ ਸਪਰੇਅ ਰੇਹ ਦੀ ਕੋਈ ਲੋੜ ਨਹੀਂ ਹੁੰਦੀ। ਇਹ ਤਾਂ ਵੈਰਾਈਟੀ ਵੈਰਾਈਟੀ ਨੇ ਰਿਜ਼ਲਟ ਦੇਣਾ ਹੁੰਦਾ, ਜੋ ਜਿਵੇਂ ਬਾਈ ਜੀ ਨੇ ਦੱਸਿਆ ਵੀ ਕਲਕੱਤੇ ਤੋਂ ਲਿਆਂਦੀ ਆ ਇਹ ਆਪਾਂ ਵੈਰਾਈਟੀ।
ਇਹ ਸੁਣਿਆ ਵੀ ਕੈਨੇਡਾ ਵਾਲਿਆਂ ਦਾ ਹੀ ਵੀ ਹੈ ਇਹ ਜੀ, ਇੰਨਾ ਕੁ ਤਾਂ ਸੁਣਿਆ ਸੀ ਵੀ ਕਹਿੰਦੇ ਸੀ ਵੀ ਇਹ ਕੈਨੇਡਾ ਤੋਂ ਹੀ ਆਇਆ ਵੀ। ਉਧਰ ਤਾਂ ਇਹਨੂੰ ਜੂਸ ਤਰ੍ਹਾਂ ਸਮਝਦੇ, ਇੱਕ ਵਿੱਚ ਬਾਲ ਸੁੰਦਰੀ ਇੱਕ ਜਿਹੜਾ ਛੋਟਾ ਜਿਹਾ ਬੇਰ ਆ ਉਹ, ਉਹਨੂੰ ਉਹ ਕਹਿੰਦੇ ਵੀ ਇਹਦਾ ਇੱਕ ਹਿਸਾਬ ਨਾਲ ਆਹ ਦੇਖੋ ਕਿਵੇਂ ਲੱਗੇ ਆ, ਵੀ ਇਹ ਤਾਂ ਕੈਨੇਡਾ ਤੋਂ ਹੀ ਆਇਆ ਵੀ। ਵੀ ਬਹੁਤ ਵਧੀਆ।
ਹਾਂਜੀ, ਬਾਕੀ ਜੀ ਖਾਣ ਵਾਸਤੇ ਸੇਬ, ਜਿਵੇਂ ਆਪਾਂ ਕਸ਼ਮੀਰ ਦਾ ਸੇਬ ਦੀ ਵਰਤੋਂ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹਦਾ ਮਿਠਾਸ ਹੈ ਅਤੇ ਇਹਦੇ ਵਿੱਚ ਪ੍ਰੋਟੀਨ ਹੋਰ ਬਹੁਤ ਸਾਰੇ ਮੰਨ ਲਓ ਤੱਤ।
ਗਲੂਕੋਸ਼ ਗਲੂਕੋਸ਼ ਬਹੁਤ ਆਈ ਦੱਸਦੇ, ਜਿਵੇਂ ਸੈੱਲ ਘਟਦੇ, ਕੋ ਬੇਰੀ ਹੈਗੀ ਉਧਰ, ਉਹਦੇ ਦੱਸਦੇ ਸੀ, ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਯਾਰ ਇਹ ਤਾਂ ਨਾ ਜਿਵੇਂ ਸੈੱਲ ਘਟਦੇ ਬੰਦੇ ਨੂੰ ਉਹਨੂੰ ਦੇਣੀ ਚਾਹੀਦੀ, ਕਹਿੰਦਾ ਇਹਦੇ ਚ ਜੂਸ ਨੂੰ ਜੂਸ ਹੈ ਬੇਰੀਆਂ 'ਚ। ਇਹ ਜਿਹੀਆਂ ਕਈ ਤਰ੍ਹਾਂ ਦੀਆਂ ਬੇਰੀਆਂ ਇਹ, ਇੱਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਈ ਸ਼ਿੰਦੇ ਨਾਲ ਗੱਲ ਕਰ ਲਓ ਤੂੰ ਆਪ ਹੀ।
ਹਾਂਜੀ ਬਾਈ ਜੀ, ਮੈਂ ਤੁਹਾਨੂੰ ਪਤਾ ਹੀ ਆ ਛਿੰਦਾ ਸਰਾਂ ਬੱਲੂਆਣਾ, ਅਤੇ ਕਿਉਂ ਮੈਨੂੰ ਮਿਲਦੇ ਹੀ ਰਹਿੰਦੇ ਆ ਤੁਸੀਂ, ਮੈਂ ਕਿਉਂ ਫੀਲਡ 'ਚ ਹੀ ਹੁੰਦਾ ਗਾ, ਮੈਂ ਸਪਰੇਅ ਵਾਲੀ ਕੰਪਨੀ 'ਚ ਕੰਮ ਕਰਦਾ। ਅਤੇ ਬਾਕੀ ਬੇਰੀਆਂ ਦਾ ਫਾ ਬਾਗ ਆ ਜੋ ਅਮਰਾਨ ਕਿਸਮ ਹੈ, ਢਾਈ ਏਕੜ ਮੇਰੇ ਕੋਲੇ ਵੀ ਬੱਲੂਆਣਾ ਏਅਰਪੋਰਟ ਦੇ ਉੱਪਰ ਬੇਰੀਆਂ ਦਾ ਬਾਗ ਲੱਗਿਆ ਅਤੇ ਅਸੀਂ ਵੀ ਠੇਕੇ 'ਤੇ ਦੇਣਾ, ਜੇ ਕੋਈ ਲੈਣ ਦਾ ਚਾਹਵਾਨ ਹੋਇਆ ਤਾਂ ਅਸੀਂ ਤੁਹਾਨੂੰ ਵੀਡੀਓ ਉਸ ਫਾਰਮ ਦੀ ਕਿਸੇ ਦਿਨ ਫੇਰ ਦਿਖਾਵਾਂਗੇ। ਇਹ ਬੱਲੂਆਣਾ ਰੇਲਵੇ ਫਾਟਕ ਦੇ ਕੋਲ ਬਾਈ ਨੈਬ ਸਿੰਘ ਟਰੱਕ ਡਰਾਈਵਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਬਾਕੀ ਬਾਈ ਦਾ ਨੰਬਰ ਅਸੀਂ ਤੁਹਾਨੂੰ ਦੇਤਾ ਅਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਅਤੇ ਬੇਰੀਆਂ ਦੇਖ ਕੇ ਠੇਕੇ 'ਤੇ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।